ਭਾਰਤ ਦੀ ਸਰਕਾਰ ਹੀ, ਇਹਨਾਂ ਦੀਆਂ ਏਜੰਸੀਆਂ, ਇਹਨਾਂ ਦੇ ਅੱਗੋਂ ਗਾਂਹ ਜੋ ਹਾਈ ਕਮਿਸ਼ਨ ਦਫ਼ਤਰ ਬਣੇ ਹੁੰਦੇ ਨੇ, ਉਹਨਾਂ ਵੱਲੋਂ ਈਮੇਲ ਜਾਂਦੀ ਹੈ ਜਿਨ੍ਹਾਂ ਜਿਨ੍ਹਾਂ ਸਿੱਖਾਂ ਦੇ ਵੀਜ਼ੇ ਰਿਫਿਊਜ਼ ਕੀਤੇ ਗਏ ਹੁੰਦੇ ਨੇ ਕਿ ਜੀ ਤੁਸੀਂ ਪਹਿਲੇ ਇੱਕ ਚਿੱਠੀ ਦੇ ਉੱਤੇ ਸਾਨੂੰ ਲਿਖ ਕੇ ਦਿਓ। ਪੂਰੀ ਚਿੱਠੀ ਲਿਖ ਕੇ ਆਂਦੀ ਹੈ ਕਿ ਤੁਸੀਂ ਭਾਰਤ ਦੀ ਏਕਤਾ ਅਖੰਡਤਾ ਦੇ ਨਾਲ ਖੜੇ ਹੋ, ਤੁਸੀਂ ਭਾਰਤ ਦੇ ਲਈ ਹਮੇਸ਼ਾ ਵਚਨਬੱਧ ਰਹੋਗੇ ਤੇ ਖਾਲਿਸਤਾਨ ਵਰਗੀਆਂ ਕਿਸੇ ਵੀ ਤਰੀਕੇ ਦੀਆਂ ਜੋ ਵੀ ਸਾਜ਼ਿਸ਼ਾਂ ਹੁੰਦੀਆਂ ਨੇ, ਖਾਲਿਸਤਾਨ ਵਾਲਿਆਂ ਦੇ ਨਾਲ ਤੁਸੀਂ ਨਹੀਂ ਖੜੇ, ਖਾਲਸਾ ਰਾਜ ਦੀ ਤੁਸੀਂ ਗੱਲ ਨਹੀਂ ਕਰਦੇ, ਤੇ ਇਸ ਚਿੱਠੀ ਤੇ ਹਸਤਾਖਰ ਕਰੋ, ਫਿਰ ਉਸ ਤੋਂ ਬਾਅਦ ਤੁਹਾਨੂੰ ਵੀਜ਼ਾ ਦੇਣ ਦਾ ਸੋਚਾਂਗੇ। ਤੇ UK ਦੇ ਵਿੱਚ ਜੋ ਸਿੱਖਾਂ ਨੂੰ ਸਵਾਲ ਜਵਾਬ ਕੀਤੇ ਗਏ, ਸਾਂਸਦਾਂ ਨੇ ਇਹ ਪੂਰਾ ਮਸਲਾ ਅਗਾਂਹ ਅੱਗੇ ਚੁੱਕਿਆ ਆਪਣੇ ਮਿਨਿਸਟਰ ਤੱਕ ਤੇ ਡੈਨ ਜੈਰਵਿਸ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਇੱਥੇ ਇੱਕ ਪੰਥਕ ਜਥੇਬੰਦੀ ਨੂੰ ਤੇ ਉਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਹਾਂ, ਅਸੀਂ ਨਿਖੇਧੀ ਕਰਦੇ ਹਾਂ ਜੋ ਬ੍ਰਿਟਿਸ਼ Sikh's ਨੂੰ ਇਹ ਹਰਾਸਮੈਂਟ UK ਦੇ Airport ਦੇ ਉੱਤੇ ਫੇਸ ਆਫ ਕਰਨੀ ਪੈ ਰਹੀ ਹੈ। ਤੇ ਕੁਝ ਅਜਿਹਾ ਹੀ UK ਦੀ ਧਰਤੀ ਦੇ ਉੱਤੇ ਵੀ ਹੋ ਰਿਹਾ। UK ਦੇ ਰਹਿਣ ਵਾਲੇ ਬ੍ਰਿਟਿਸ਼ ਨਾਗਰਿਕਾਂ ਨੇ ਇੱਥੇ ਆਪਣੇ ਸਥਾਨਕ ਮੈਂਬਰ ਪਾਰਲੀਮੈਂਟ ਤੱਕ ਕੰਪਲੇਂਟ ਦਿੱਤੀ ਹੈ ਕਿ ਸਾਨੂੰ UK ਦੇ ਬਾਰਡਰ ਦੇ ਉੱਤੇ ਪੁੱਛਿਆ ਜਾਂਦਾ ਹੈ ਕਿ ਤੁਸੀਂ ਭਾਰਤ ਅਤੇ ਭਾਰਤ ਦੇ ਬਾਰੇ ਕੀ ਸੋਚ ਰੱਖਦੇ ਹੋ, ਤੁਹਾਡੇ ਲਈ ਖਾਲਿਸਤਾਨ ਕੀ ਹੈ, ਤੁਹਾਡੇ ਲਈ ਖਾਲਸਾ ਰਾਜ ਕੀ ਹੈ, ਤੁਸੀਂ ਉੱਥੋਂ ਦੀ ਸਰਕਾਰ, ਉੱਥੋਂ ਦੀ ਸਿਆਸੀ ਪਾਰਟੀਆਂ ਬਾਬਤ ਕੀ ਵਿਚਾਰਧਾਰਾ ਰੱਖਦੇ ਹੋ, ਕੀ ਇਹ ਸਭ ਕੁਝ ਸਹੀ ਹੋ ਰਿਹਾ ਹੈ?
ਸਾਡੇ ਸਿੱਖਾਂ ਨੂੰ ਇਹ ਚਾਹੀਦਾ ਵੀ ਜੇ ਕਿਸੇ ਨੂੰ ਵੀ ਕੋਈ ਵੀ ਚਿੱਠੀ ਆਉਂਦੀ ਆ, ਕੋਈ ਵੀ ਈਮੇਲ ਆਉਂਦੀ ਆ, ਉਹਨੂੰ ਲੈ ਕੇ ਉਹ ਆਪਣੇ MP ਨੂੰ ਦੇਣ ਤਾਂ ਕਿ ਇਹਨਾਂ ਦੇ ਵੀ ਕੰਨ ਖੋਲਣ ਕਿ ਆਹ ਕੁਝ ਹੋ ਰਿਹਾ। ਇਹ ਸਾਨੂੰ ਥੋੜਾ ਜਿਹਾ ਸਮਝਣਾ ਪੈਣਾ ਕਿਉਂਕਿ ਸਿੱਖ ਜਿਹੜੇ ਆ ਉਹਨਾਂ ਨੇ ਆਪਣਾ ਗਰਾਊਂਡ ਵਰਕ ਜਿਹੜੀ ਇੱਥੇ ਦੀਆਂ ਬ੍ਰਿਟਿਸ਼ ਸਰਕਾਰਾਂ ਜਾਂ ਕੈਨੇਡੀਅਨ ਸਰਕਾਰਾਂ ਜਾਂ ਹੋਰ ਸਰਕਾਰਾਂ, ਉਹਨਾਂ ਦੇ ਵਿੱਚ ਇੰਡੀਆ ਨੇ ਆਪਣੇ ਬੰਦੇ ਪਲਾਂਟ ਕੀਤੇ ਹੋਏ ਸੀ ਔਰ ਉਹ ਜਿਹੜੇ ਪਲਾਂਟ ਕੀਤੇ ਹੋਏ ਬੰਦੇ ਆ ਨਾ, ਉਹ ਇਹ ਸਾਰੇ ਕੰਮ ਕਰ ਰਹੇ ਆ।
ਜੀ, ਜੀ, ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਸੰਗਤ ਜੀ, ਜਿਸ ਵੇਲੇ ਅਸੀਂ ਗੱਲ ਕਰਦੇ ਹਾਂ ਸ਼ਹੀਦੀ ਦਿਹਾੜਿਆਂ ਦੀ, ਸ਼ਹੀਦੀ ਹਫ਼ਤੇ ਦੀ, ਜਿਸ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਿਸ ਵੇਲੇ ਚਾਲੇ ਪਾਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਸਣੇ ਤਮਾਮ ਉਹਨਾਂ ਸਿੰਘ ਸਿੰਘਣੀਆਂ ਨੇ, ਚਾਰੇ ਸਾਹਿਬਜ਼ਾਦੇ ਨੇ, ਮਾਤਾ ਗੁਜਰ ਕੌਰ ਨੇ, ਜਿਸ ਵੇਲੇ ਚਮਕੌਰ ਦੀ ਗੜੀ ਦੇ ਵਿੱਚ ਲੱਖਾਂ ਦੀ ਮੁਗਲ ਫੌਜ ਦੇ ਨਾਲ ਟਾਕਰਾ ਲਿਆ ਸੀ ਸਾਡੇ ਸਿੰਘਾਂ ਨੇ ਤੇ ਦੋ ਵੱਡੇ ਸਾਹਿਬਜ਼ਾਦਿਆਂ ਨੇ, ਜਿਸ ਵੇਲੇ ਸਰਹੰਦ ਦੀ ਧਰਤੀ ਦੇ ਉੱਤੇ ਮੁਗਲ ਹਾਕਮ ਨੂੰ ਵੰਗਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਨੇ ਅਤੇ ਮਾਤਾ ਗੁਜਰ ਕੌਰ ਦੀ ਲਸਾਨੀ ਸ਼ਹਾਦਤ ਨੂੰ ਜਿਸ ਵੇਲੇ ਅਸੀਂ ਇਹਨਾਂ ਹਫ਼ਤਿਆਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਨਮਨ ਕਰਦੇ ਹਾਂ, ਉੱਥੇ ਹੀ ਸਿੱਖਾਂ ਦੀ ਇੱਕ ਸੋਚ ਹੁੰਦੀ ਹੈ ਕਿ ਅਸੀਂ ਗੁਰੂ ਘਰ ਜਾ ਕੇ ਸੀਸ ਨਿਵਾ ਕੇ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਮਾਗਮਾਂ ਦੇ ਵਿੱਚ ਆਪਣੀਆਂ ਸੇਵਾਵਾਂ ਦੇਣੀਆਂ ਨੇ। ਆਪਣੇ ਵੱਲੋਂ ਉਹ ਇੱਕ ਬਤੌਰ ਸਿੱਖ ਅਸੀਂ ਸਤਿਕਾਰ ਵਜੋਂ ਇੱਕ ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕਰਨਾ ਹੈ, ਸਲਾਮ ਕਰਨਾ ਹੈ। ਲੇਕਿਨ ਦੇਸ਼ ਦੁਨੀਆ ਭਰ ਦੇ ਵਿੱਚ ਸਿੱਖਾਂ ਦੇ ਉੱਤੇ ਹੋ ਰਹੀਆਂ ਤਮਾਮ ਉਹ ਕੋਝੀਆਂ ਸਾਜ਼ਿਸ਼ਾਂ, ਜਿਨ੍ਹਾਂ ਤੋਂ ਬੇਨਕਾਬ ਵੀ ਕੀਤਾ ਜਾਂਦਾ ਹੈ ਕਿ ਕੌਣ ਇਸ ਦੇ ਪਿੱਛੇ ਹੈ, ਜਿਨ੍ਹਾਂ ਤੋਂ ਪਰਦਾ ਵੀ ਚੁੱਕਿਆ ਜਾਂਦਾ ਹੈ ਕਿ ਹਾਂ, ਇਹ ਸਰਕਾਰਾਂ, ਇਹ ਏਜੰਸੀਆਂ ਤੇ ਇਹਨਾਂ ਏਜੰਸੀਆਂ ਦੇ ਇਹ ਬੰਦੇ ਨੇ ਜੋ ਕਿਤੇ ਨਾ ਕਿਤੇ ਦਬਾਉਣ ਦੀਆਂ ਵੀ ਕੋਸ਼ਿਸ਼ਾਂ ਕਰਦੇ ਨੇ, ਵਰਤਣ ਦੀਆਂ ਕੋਸ਼ਿਸ਼ਾਂ ਵੀ ਕਰਦੇ ਨੇ, ਸਾਨੂੰ ਪਰਖਣ ਦੀਆਂ ਕੋਸ਼ਿਸ਼ਾਂ ਵੀ ਕਰਦੇ ਨੇ। ਇੱਕ ਹੋਰ ਤਰੀਕੇ ਦਾ ਹਮਲਾ ਸ਼ੁਰੂ ਕਰ ਦਿੱਤਾ ਗਿਆ ਸਿੱਖਾਂ ਦੇ ਉੱਤੇ, ਸਿੱਖਾਂ ਨੂੰ ਆਪਣੇ ਵੱਲ ਦਾ ਵਿਖਾਉਣ ਦੇ ਲਈ। ਕੈਨੇਡਾ ਦੇ ਵਿੱਚ ਇੱਕ ਖਬਰ ਸਾਹਮਣੇ ਆਈ ਕਿ ਕੈਨੇਡਾ ਦੇ ਵਿੱਚ ਵਸਦੇ ਕਈ ਸਿੱਖ ਪਰਿਵਾਰਾਂ ਦੇ ਵੱਲੋਂ ਭਾਰਤ ਜਾਣ ਦੇ ਲਈ ਵੀਜ਼ਾ ਅਪਲਾਈ ਕੀਤਾ ਗਿਆ, ਉਹਨਾਂ ਦੇ ਵੀਜ਼ੇ ਅਪਰੂਵ ਨਹੀਂ ਕੀਤੇ ਗਏ। ਸੰਤੁਸ਼ਟੀ ਸੀਗੀ, ਚਲੋ ਸਰਕਾਰ ਨੇ ਵੀਜ਼ਾ ਅਪਰੂਵ ਨਹੀਂ ਕੀਤਾ, ਥੋੜੇ ਸਮੇਂ ਬਾਅਦ ਮੁੜ ਤੋਂ ਟਰਾਈ ਕਰਕੇ ਦੇਖ ਲਾਂਗੇ। ਮੁੜ ਤੋਂ ਟਰਾਈ ਕੀ ਕਰਨਾ ਸੀ, ਉਸ ਤੋਂ ਪਹਿਲਾਂ ਸਰਕਾਰ ਨੇ ਹੀ ਆਪਣੇ ਵੱਲੋਂ ਇੱਕ ਚਿੱਠੀ ਭੇਜੀ। ਭਾਰਤ ਦੀ ਸਰਕਾਰ ਹੀ, ਇਹਨਾਂ ਦੀਆਂ ਏਜੰਸੀਆਂ, ਇਹਨਾਂ ਦੇ ਅੱਗੋਂ ਗਾਂਹ ਜੋ ਹਾਈ ਕਮਿਸ਼ਨ ਦਫ਼ਤਰ ਬਣੇ ਹੁੰਦੇ ਨੇ, ਉਹਨਾਂ ਵੱਲੋਂ ਈਮੇਲ ਜਾਂਦੀ ਹੈ ਜਿਨ੍ਹਾਂ ਜਿਨ੍ਹਾਂ ਸਿੱਖਾਂ ਦੇ ਵੀਜ਼ੇ ਰਿਫਿਊਜ਼ ਕੀਤੇ ਗਏ ਹੁੰਦੇ ਨੇ ਕਿ ਜੀ ਤੁਸੀਂ ਪਹਿਲੇ ਇੱਕ ਚਿੱਠੀ ਦੇ ਉੱਤੇ ਸਾਨੂੰ ਲਿਖ ਕੇ ਦਿਓ। ਪੂਰੀ ਚਿੱਠੀ ਲਿਖ ਕੇ ਆਂਦੀ ਹੈ ਕਿ ਤੁਸੀਂ ਭਾਰਤ ਦੀ ਏਕਤਾ ਅਖੰਡਤਾ ਦੇ ਨਾਲ ਖੜੇ ਹੋ, ਤੁਸੀਂ ਭਾਰਤ ਦੇ ਲਈ ਹਮੇਸ਼ਾ ਵਚਨਬੱਧ ਰਹੋਗੇ ਤੇ ਖਾਲਿਸਤਾਨ ਵਰਗੀਆਂ ਕਿਸੇ ਵੀ ਤਰੀਕੇ ਦੀਆਂ ਜੋ ਵੀ ਸਾਜ਼ਿਸ਼ਾਂ ਹੁੰਦੀਆਂ ਨੇ, ਖਾਲਿਸਤਾਨ ਵਾਲਿਆਂ ਦੇ ਨਾਲ ਤੁਸੀਂ ਨਹੀਂ ਖੜੇ, ਖਾਲਸਾ ਰਾਜ ਦੀ ਤੁਸੀਂ ਗੱਲ ਨਹੀਂ ਕਰਦੇ, ਤੇ ਇਸ ਚਿੱਠੀ ਤੇ ਹਸਤਾਖਰ ਕਰੋ, ਫਿਰ ਉਸ ਤੋਂ ਬਾਅਦ ਤੁਹਾਨੂੰ ਵੀਜ਼ਾ ਦੇਣ ਦਾ ਸੋਚਾਂਗੇ। ਇਹੀ ਬਾਂਹ ਮਰੋੜਨ ਦੀਆਂ ਕੋਸ਼ਿਸ਼ਾਂ ਨੇ ਤੇ ਕੁਝ ਅਜਿਹਾ ਹੀ UK ਦੀ ਧਰਤੀ ਦੇ ਉੱਤੇ ਵੀ ਹੋ ਰਿਹਾ। UK ਦੇ ਰਹਿਣ ਵਾਲੇ ਬ੍ਰਿਟਿਸ਼ ਨਾਗਰਿਕਾਂ ਨੇ ਇੱਥੇ ਆਪਣੇ ਸਥਾਨਕ ਮੈਂਬਰ ਪਾਰਲੀਮੈਂਟ ਤੱਕ ਕੰਪਲੇਂਟ ਦਿੱਤੀ ਹੈ ਕਿ ਸਾਨੂੰ UK ਦੇ ਬਾਰਡਰ ਦੇ ਉੱਤੇ ਪੁੱਛਿਆ ਜਾਂਦਾ ਹੈ ਕਿ ਤੁਸੀਂ ਭਾਰਤ ਅਤੇ ਭਾਰਤ ਦੇ ਬਾਰੇ ਕੀ ਸੋਚ ਰੱਖਦੇ ਹੋ, ਤੁਹਾਡੇ ਲਈ ਖਾਲਿਸਤਾਨ ਕੀ ਹੈ, ਤੁਹਾਡੇ ਲਈ ਖਾਲਸਾ ਰਾਜ ਕੀ ਹੈ, ਤੁਸੀਂ ਉੱਥੋਂ ਦੀ ਸਰਕਾਰ, ਉੱਥੋਂ ਦੀ ਸਿਆਸੀ ਪਾਰਟੀਆਂ ਬਾਬਤ ਕੀ ਵਿਚਾਰਧਾਰਾ ਰੱਖਦੇ ਹੋ, ਕੀ ਇਹ ਸਭ ਕੁਝ ਸਹੀ ਹੋ ਰਿਹਾ ਹੈ, ਕੀ ਇਹ ਢੰਗ ਤਰੀਕੇ ਨਵੇਂ ਤਰੀਕੇ ਦੇ ਨਾਲ ਸਾਹਮਣੇ ਕਹਿ ਲਓ ਸਿੱਖਾਂ ਨੂੰ ਦਬਾਉਣ ਦੀਆਂ ਜਾਂ ਸਿੱਖਾਂ ਨੂੰ ਆਪਣੇ ਵੱਲ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਗਿਣੇ ਜਾ ਸਕਦੇ ਨੇ। ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਨੀ ਹੈ ਤੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਨਿਊਜ਼ ਆਰਟੀਕਲਸ ਵੀ ਅਸੀਂ ਜ਼ਰੂਰ ਦਿਖਾਵਾਂਗੇ ਜੋ ਵਿਦੇਸ਼ੀ ਮੀਡੀਆ ਨੇ ਇਸ ਚੀਜ਼ ਨੂੰ ਕਵਰ ਕੀਤਾ, ਛਾਪਿਆ, ਜੋ ਇੱਥੇ ਪੰਜਾਬੀ ਮੀਡੀਆ ਨੇ ਵੀ ਜੋ ਖਬਰਾਂ ਛਾਪੀਆਂ, ਉਹ ਤਮਾਮ ਚੀਜ਼ਾਂ ਤੁਹਾਡੇ ਸਾਹਮਣੇ ਨਾਲ ਦੀ ਨਾਲ ਸਾਡੀ ਟੀਮ ਦੇ ਵੱਲੋਂ ਰੱਖੀਆਂ ਜਾ ਰਹੀਆਂ ਨੇ। ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜੁੜੇ ਹੋਏ ਨੇ ਸਰਦਾਰ ਅਮਰੀਕ ਸਿੰਘ ਜੀ ਸਹੋਤਾ OBE, ਉਹਨਾਂ ਦਾ ਸਵਾਗਤ ਕਰਾਂਗੇ। ਸਹੋਤਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਹੋਤਾ ਸਾਹਿਬ, ਧੰਨਵਾਦ ਕਰਦੇ ਆ ਤੁਹਾਡਾ ਸਮਾਂ ਦੇਣ ਦੇ ਲਈ। ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਕੀਤੀ ਕਿ ਇੱਕ ਪਾਸੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਸ਼ਹੀਦੀ 15ਵਾਂ ਸ਼ੁਰੂ ਹੋ ਚੁੱਕਾ ਹੈ ਤੇ ਦੂਜੇ ਪਾਸੇ ਤਮਾਮ ਸਾਜ਼ਿਸ਼ਾਂ। ਸਭ ਤੋਂ ਪਹਿਲੇ ਸੰਗਤਾਂ ਦੇ ਨਾਲ ਗੱਲ ਕਰਦਿਆਂ ਹੋਇਆਂ ਸ਼ਹਾਦਤ ਨੂੰ ਨਮਨ ਅਸੀਂ ਜ਼ਰੂਰ ਕਰੀਏ।
ਅਮਰਪ੍ਰੀਤ ਸਿੰਘ, ਜਿਹੜੀ ਇਹ ਸ਼ਹਾਦਤਾਂ ਆ, ਇਹ ਪੰਜਵੀਂ ਪਾਤਸ਼ਾਹੀ ਤੋਂ ਸ਼ੁਰੂ ਹੋ ਕੇ ਉਸ ਵੇਲੇ ਤੱਤੀ ਤਵੀ ਤੇ ਬੈਠ ਕੇ ਸਿੱਖ ਕੌਮ ਦੀ ਨੀਂਹ ਰੱਖੀ ਆ ਔਰ ਉਹਨਾਂ ਨੇ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦੇ ਕੇ ਹਿੰਦੁਸਤਾਨ ਨੂੰ ਬਚਾਇਆ। ਇਹ ਜਿਹੜੀਆਂ ਸਭ ਕੁਝ ਜੋ ਕੁਝ ਹੋ ਰਿਹਾ, ਇਹ ਅੱਜ ਤੋਂ ਨਹੀਂ, ਮੁਗਲਾਂ ਦੇ ਟਾਈਮ ਤੋਂ ਚੱਲਿਆ ਆ ਰਿਹਾ, ਲੇਕਿਨ ਸਿਰਫ ਉਹ ਬੰਦੇ ਬਦਲ ਗਏ ਆ। ਮੁਗਲਾਂ ਦੇ ਥਾਂ ਅੱਜ ਹਿੰਦੁਸਤਾਨ ਦੇ RSS ਦੇ ਮੈਂਬਰ, ਇੰਡੀਆ ਦੇ ਸਾਰੇ ਝੋਲੀ ਚੱਕ, ਉਹ ਜਿਹੜੇ ਆ ਉਹ ਇਸ ਵੇਲੇ ਸਿੱਖਾਂ ਨੂੰ ਦੇਖਣਾ ਨਹੀਂ ਚਾਹੁੰਦੇ, ਸਪੈਸ਼ਲੀ ਦਸਤਾਰਧਾਰੀ ਨੂੰ, ਰਾਈਟ।
ਜੀ। ਜੀ।
ਤੇ ਇਹ ਜਿਹੜਾ ਜੋ ਕੁਝ ਹੋ ਰਿਹਾ ਆ, ਦੇਖੋ ਸ਼ਹਾਦਤਾਂ ਬੰਦਾ ਸਿੰਘ ਬਹਾਦਰ ਨੇ ਵੀ, ਹੋਰ ਵੀ ਬਹੁਤ ਸਾਰੀਆਂ ਸ਼ਹਾਦਤਾਂ ਸਾਡੇ ਗੁਰੂ ਸਾਹਿਬਾਂ ਨੇ ਆਪਣੇ ਬੱਚੇ, ਸਾਰਾ ਆਪਣਾ 27 ਮੈਂਬਰ ਆਪਣੇ ਜੀ ਆਪਣੇ ਘਰ ਦੇ ਸ਼ਹਾਦਤ ਦੇ ਕਰ ਦਿੱਤੇ ਔਰ ਇਸ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ।
ਜੀ। ਜੀ।
ਕਿਉਂ? ਦਸਵੇਂ ਪਾਤਸ਼ਾਹ ਨੇ ਸਿੱਖ ਕੌਮ ਦੀ ਨੀਂਹ ਰੱਖੀ ਆ ਔਰ ਉਹਨਾਂ ਨੇ ਪੰਜਾਂ ਪਿਆਰਿਆਂ ਨੂੰ ਸਾਰੇ ਅਖਤਿਆਰ ਦਿੱਤੇ, ਜਿਹੜੇ ਕਿ ਅੱਜ ਅਸੀਂ ਪੰਜਾਂ ਪਿਆਰਿਆਂ ਦੀ ਉਹ ਵਿਲੱਖਣਤਾ ਨਹੀਂ ਸਮਝਦੇ।
ਜੀ। ਜੀ। ਬਿਲਕੁਲ।
ਸੋ ਇਸ ਕਰਕੇ ਵੀ ਇਹ ਸਾਡੇ ਲਈ ਬਹੁਤ ਜ਼ਰੂਰੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਇਹ ਸਾਡੇ ਤੇ ਹਿੰਦੁਸਤਾਨ ਨੇ ਸਾਡੇ ਤੇ ਕੁਝ ਹਥਿਆਰ ਵਰਤ ਕੇ ਸਾਡੇ ਤੇ ਇੱਕ ਅਟੈਕ ਕੀਤਾ।
ਜੀ। ਜੀ। ਜੀ।
ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆ, ਇਹਨੂੰ ਜਦ ਅਸੀਂ ਚੰਗੀ ਤਰ੍ਹਾਂ ਦੇਖਦੇ ਹਾਂ, ਇਹ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਨਹੀਂ ਪਤਾ ਕਿ ਸਿੱਖ ਜਿਹੜੇ ਆ ਇਹ ਕਦੇ ਵੀ ਨਾ ਖਤਮ ਹੋਣੇ ਆ ਤੇ ਇਹਨਾਂ ਨੇ ਨਾ ਕਿਤੇ ਪਿੱਛੇ ਹਟਣਾ।
ਜੀ। ਜੀ। ਸਰੋਤਾ ਸਾਹਿਬ, ਇਹਦੇ ਵਿੱਚ ਅਪਡੇਟ ਕਰ ਦਈਏ, UK ਦੇ ਵਿੱਚ ਮਿਨਿਸਟਰ ਦੇ ਵੱਲੋਂ ਵੀ ਆਪਣਾ ਇੱਕ ਪੱਖ ਸਾਹਮਣੇ ਰੱਖ ਦਿੱਤਾ ਗਿਆ ਹੈ। ਅਸੀਂ ਜ਼ਰੂਰ ਇੱਥੇ ਸੰਗਤ ਨੂੰ ਦੱਸ ਦੇਣਾ ਚਾਹਾਂਗੇ, ਨਾਲ ਦੀ ਨਾਲ ਖਬਰਾਂ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਅਸੀਂ ਸਾਹਮਣੇ ਰੱਖਦੇ ਪਏ ਹਾਂ, ਕਿਉਂਕਿ ਸੰਗਤ ਜੀ, ਜਿਸ ਵੇਲੇ ਅਸੀਂ ਤਮਾਮ ਖਬਰਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਜੋ ਤਮਾਮ ਅਪਡੇਟਸ ਆ ਰਹੀਆਂ ਨੇ, ਕਿਉਂਕਿ ਪਹਿਲਾਂ ਕੈਨੇਡਾ ਦੀ ਅਸੀਂ ਗੱਲ ਕੀਤੀ, ਨਾਲ ਦੀ ਨਾਲ ਅਸੀਂ ਗੱਲ ਕੀਤੀ ਇੱਥੇ UK ਦੇ ਵਿੱਚ ਜੋ ਸਿੱਖਾਂ ਨੂੰ ਸਵਾਲ ਜਵਾਬ ਕੀਤੇ ਗਏ, ਸਾਂਸਦਾਂ ਨੇ ਇਹ ਪੂਰਾ ਮਸਲਾ ਅਗਾਂਹ ਅੱਗੇ ਚੁੱਕਿਆ ਆਪਣੇ ਮਿਨਿਸਟਰ ਤੱਕ ਤੇ ਡੈਨ ਜੈਰਵਿਸ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਇੱਥੇ ਇੱਕ ਪੰਥਕ ਜਥੇਬੰਦੀ ਨੂੰ, ਤੇ ਉਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਹਾਂ, ਅਸੀਂ ਨਿਖੇਧੀ ਕਰਦੇ ਹਾਂ ਜੋ ਬ੍ਰਿਟਿਸ਼ Sikh's ਨੂੰ ਇਹ ਹਰਾਸਮੈਂਟ UK ਦੇ Airport ਦੇ ਉੱਤੇ ਫੇਸ ਆਫ ਕਰਨੀ ਪੈ ਰਹੀ ਹੈ। ਤੁਹਾਨੂੰ ਲੱਗਦਾ ਹੈ ਸਹੋਤਾ ਸਾਹਿਬ ਕਿ ਭਾਰਤ ਸਰਕਾਰ ਜਾਂ ਭਾਰਤ ਦੀਆਂ ਏਜੰਸੀਆਂ ਸਰਕਾਰ ਨੂੰ, ਆਪਣੀ ਸਰਕਾਰ ਨੂੰ ਕਿਸੇ ਤਰੀਕੇ ਦੇ ਨਾਲ ਲੂਪ ਦੇ ਵਿੱਚ ਲਏ ਬਿਨਾਂ ਆਪਣੇ ਵੱਲੋਂ ਇੱਥੇ UK ਦੇ ਵਿੱਚ ਵਸਦੇ ਉਹ ਲੋਕ ਜੋ ਸਿਕਿਉਰਿਟੀ ਫੋਰਸਸ ਨੇ ਜਾਂ ਜੋ UK border ਦੇ ਉੱਤੇ, ਭਾਵੇਂ ਉਹ ਏਅਰਪੋਰਟ ਹੋਣ, ਆਪਣਾ ਟ੍ਰੇਨਸ ਟਰਮੀਨਲ ਹੋਣ, ਉੱਥੇ ਆਪਣਾ ਦਬਦਬਾ ਕਾਇਮ ਕਰਕੇ ਸਿੱਖਾਂ ਤੋਂ ਜਬਰਨ ਸਵਾਲ ਜਵਾਬ ਕੀਤੇ ਜਾਣੇ ਕਿੰਨੇ ਕੁ ਵਾਜਬ ਮੰਨਦੇ ਹੋ?
ਨਹੀਂ, ਦੇਖੋ, ਇਹ ਜਿਹੜੀ ਜੋ ਕੁਝ ਹੋ ਰਿਹਾ ਨਾ, ਇਹ ਸਾਨੂੰ ਥੋੜਾ ਜਿਹਾ ਸਮਝਣਾ ਪੈਣਾ, ਕਿਉਂਕਿ ਸਿੱਖ ਜਿਹੜੇ ਆ ਉਹਨਾਂ ਨੇ ਆਪਣਾ ਗਰਾਊਂਡ ਵਰਕ ਜਿਹੜੀ ਇੱਥੇ ਦੀਆਂ ਬ੍ਰਿਟਿਸ਼ ਸਰਕਾਰਾਂ ਜਾਂ ਕੈਨੇਡੀਅਨ ਸਰਕਾਰਾਂ ਜਾਂ ਹੋਰ ਸਰਕਾਰਾਂ, ਉਹਨਾਂ ਦੇ ਵਿੱਚ ਇੰਡੀਆ ਨੇ ਆਪਣੇ ਬੰਦੇ ਪਲਾਂਟ ਕੀਤੇ ਹੋਏ ਸੀ।
ਜੀ ਜੀ।
ਔਰ ਉਹ ਜਿਹੜੇ ਪਲਾਂਟ ਕੀਤੇ ਹੋਏ ਬੰਦੇ ਆ ਨਾ, ਉਹ ਇਹ ਸਾਰੇ ਕੰਮ ਕਰ ਰਹੇ ਆ।
ਜੀ।
ਤੇ ਹੁਣ ਇਹਦਾ ਜਿਹੜਾ ਆ, ਇੱਕ ਚੀਜ਼ ਤਾਂ ਇਹ ਕਲੀਅਰ ਵਾ ਕਿ ਜਿਹੜੀਆਂ ਉਹਨਾਂ ਨੇ ਹੁਣ ਚਿੱਠੀਆਂ ਜਾਂ ਇਹ ਹਰਾਸਮੈਂਟ ਕਰ ਰਹੇ ਆ, ਜਿਹੜੀ ਤੁਹਾਨੂੰ ਸਿੱਖਾਂ ਨੂੰ ਕਿਸੇ ਵੀ ਬੰਦੇ ਨੂੰ ਕੋਈ ਚਿੱਠੀ ਆਉਂਦੀ ਆ, ਉਹ ਚਿੱਠੀ ਨੂੰ ਲੈ ਕੇ ਉਹ ਆਪਣੇ MP ਦੇ ਪਾਸ ਜਾਣ ਤਾਂ ਕਿ ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਉਹ ਨੰਗੀ ਹੋ ਸਕੇ ਔਰ ਕਲੀਅਰਲੀ ਉਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਵਰਲਡ ਨੂੰ ਇਸ ਗੱਲ ਦਾ ਹੁਣ ਪਤਾ ਲੱਗ ਗਿਆ ਕਿ ਹਿੰਦੁਸਤਾਨੀ ਜਿਹੜੇ ਆ, ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਉਹ ਗੱਲ ਕਰਕੇ ਉਹਦੇ ਤੇ ਚੱਲਦੇ ਨਹੀਂ।
ਜੀ। ਜੀ।
ਜਿਹੜਾ ਤੁਹਾਡੇ ਸਾਹਮਣੇ ਕਿਸਾਨਾਂ ਦਾ ਮੋਰਚਾ ਲੱਗਾ, ਉੱਥੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨੇ ਗੋਡੇ ਟੇਕੇ, ਗੋਡੇ ਟੇਕ ਕੇ ਫੇਰ ਮੁੱਕਰ ਗਿਆ। 4 ਸਾਲ ਹੋ ਗਏ ਆ ਔਰ ਉਹਨੇ ਉਸ ਗੱਲ ਤੇ ਕੋਈ ਇੰਪਲੀਮੈਂਟੇਸ਼ਨ ਨਹੀਂ ਕੀਤੀ। ਤੇ ਬਾਕੀ ਸਰਕਾਰਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਜਿਹੜੇ ਬੋਗਸ ਹਿੰਦੁਸਤਾਨੀ ਆ, ਜਿਹੜੇ ਗਵਰਨਮੈਂਟ ਦੇ ਚਮਚੇ ਆ, ਔਰ ਉਹਨਾਂ ਦਾ ਜੋ ਕੁਝ ਹਾਲ ਵਾ ਉਹ ਸਾਰੀ ਦੁਨੀਆ ਦੇ ਵਿੱਚ ਨਸ਼ਰ ਹੋ ਗਿਆ।
ਜੀ। ਜੀ।
ਔਰ ਇਸੇ ਕਰਕੇ ਸਿੱਖਾਂ ਦੀ ਕੁਰਬਾਨੀ ਨੂੰ ਉਹ ਜਾਣਦੇ ਆ, ਕਿਉਂਕਿ ਜਿਸ ਵੇਲੇ ਬ੍ਰਿਟਿਸ਼ ਸਰਕਾਰ ਦਾ ਉੱਥੇ ਸੀਗਾ ਦਬਦਬਾ ਤੇ ਉਹ ਕੰਟਰੋਲ ਕਰਦੇ ਸੀ, ਉਸ ਵੇਲੇ ਜਿਹੜੀਆਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਚਾਹੇ ਉਹ ਜਾਪਾਨ ਵਿੱਚ ਸੀ, ਚਾਹੇ ਉਹ ਜਰਮਨ ਵਿੱਚ ਸੀ, ਚਾਹੇ ਕਿਸੇ ਹੋਰ ਕੰਟਰੀ ਦੇ ਵਿੱਚ ਸੀ, ਜਿੱਥੇ ਵੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਅੱਜ ਤੁਸੀਂ ਉਹਨਾਂ ਦੇ ਬੁੱਤ ਲੱਗੇ ਦੇਖ ਨਹੀਂ ਰਹੇ?
ਜੀ। ਜੀ। ਜੀ।
ਔਰ ਉਹ ਤੁਹਾਡੀ ਰਿਸਪੈਕਟ ਕਰਦੇ ਆ।
ਜੀ।
ਔਰ ਉਹਨਾਂ ਨੂੰ ਹੁਣ ਇੱਕ ਚਾਨਣ ਹੋ ਗਿਆ ਕਿ ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਇਹ ਬਿਲਕੁਲ ਨਿਕੰਮੀ ਤੇ ਇਹ ਕੁਝ ਨਹੀਂ ਕਰ ਸਕਦੀ। ਔਰ ਇਹਨਾਂ ਇੱਕ ਹੋਰ ਤਰੀਕਾ ਚੱਲ ਰਿਹਾ, ਇਹਨਾਂ ਨੇ ਜਾਣੀ ਉਸ ਚੀਜ਼ ਨੂੰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਬਾਹਰਲੀਆਂ ਸਰਕਾਰਾਂ ਜਿਹੜੀਆਂ, ਇਹ ਨਿਆਣੇ ਨਹੀਂ, ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ।
ਅਸੀਂ ਇੱਥੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇਣਾ ਚਾਹਾਂਗੇ ਕਿ UK ਦੇ ਵਿੱਚ ਜਿਸ ਵੇਲੇ ਮੌਜੂਦਾ ਇੱਥੋਂ ਦੀ ਸਰਕਾਰ ਤੱਕ ਇਹ ਤਮਾਮ ਸ਼ਿਕਾਇਤਾਂ ਪਹੁੰਚੀਆਂ, ਇੱਥੋਂ ਦੇ ਜੋ ਸਾਂਸਦ ਨੇ ਉਹਨਾਂ ਨੇ ਵੀ ਆਪਣੀਆਂ ਬੇਨਤੀਆਂ ਮਿਨਿਸਟਰ ਡੈਨ ਜੈਰਵਿਸ ਤੱਕ ਪਹੁੰਚਾਈਆਂ ਤੇ ਡੈਨ ਜੈਰਵਿਸ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਹੈ। UK ਦੇ ਵਿੱਚ ਵਸਦੇ ਸਿੱਖਾਂ ਨੂੰ ਵੀ ਇਹ ਚਿੱਠੀ ਸੰਬੋਧਨ ਕੀਤੀ ਗਈ ਹੈ ਤੇ ਪੰਥਕ ਜਥੇਬੰਦੀਆਂ ਨੂੰ ਵੀ, ਜਿਸ ਦੇ ਵਿੱਚ ਲਿਖਦੇ ਨੇ ਡੈਨ ਜੈਰਵਿਸ ਕਿ ਉਹਨਾਂ ਦਾ ਕਹਿਣਾ ਹੈ ਕਿ ਹਰਾਸਮੈਂਟ ਨੂੰ ਲੈ ਕੇ ਜੋ ਕੁਝ ਹਰਾਸਮੈਂਟ ਸਾਡੇ ਇੱਥੇ ਨਾਗਰਿਕਾਂ ਨੂੰ ਫੇਸ ਕਰਨੀ ਪਈ ਹੈ, UK ਕਿਸੇ ਵੀ ਵਿਦੇਸ਼ੀ ਤਾਕਤ ਵੱਲੋਂ ਆਪਣੇ ਨਾਗਰਿਕਾਂ ਜਾਂ ਜੋ ਹੋਰਨਾਂ ਕਮਿਊਨਿਟੀ ਦੇ ਲੋਕ ਇੱਥੇ ਵਸਦੇ ਨੇ, ਇਹ ਕਿਸੇ ਤਰੀਕੇ ਦੇ ਨਾਲ ਇਹ ਤਮਾਮ ਚੀਜ਼ਾਂ ਬਰਦਾਸ਼ਤ ਨਹੀਂ ਕਰੇਗਾ। ਕਮਿਊਨਿਟੀ ਨੂੰ ਇੱਥੇ ਡਰਾਉਣ ਦੀਆਂ ਜੇਕਰ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ ਤਾਂ ਅਸੀਂ ਉਸ ਦੇ ਉੱਤੇ ਕਾਰਵਾਈ ਕਰਾਂਗੇ। ਸਿੱਖ ਜਥੇਬੰਦੀਆਂ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਬ੍ਰਿਟਿਸ਼ ਸਿੱਖਾਂ ਦੇ ਵੱਲੋਂ ਇਹ ਤਮਾਮ ਜੋ ਤਾਕਤਾਂ ਸਾਜ਼ਿਸ਼ਾਂ ਕਰ ਰਹੀਆਂ ਨੇ ਅਤੇ ਉਹਨਾਂ ਸਿੱਖਾਂ ਦੇ ਵੱਲੋਂ ਜੋ ਸ਼ਿਕਾਇਤਾਂ ਆਈਆਂ ਨੇ, ਅਸੀਂ ਇਹਨਾਂ ਸ਼ਿਕਾਇਤਾਂ ਨੂੰ ਸਵੀਕਾਰ ਕਰਦੇ ਹਾਂ ਤੇ ਅਸੀਂ ਆਪਣੇ ਵੱਲੋਂ ਯਕੀਨੀ ਬਣਾਉਂਦੇ ਹਾਂ ਕਿ ਸਾਡੇ UK ਮੁਲਕ ਦੇ ਵਿੱਚ ਤਮਾਮ ਸਿੱਖ ਨਾਗਰਿਕ ਅਤੇ ਹੋਰ ਘੱਟ ਗਿਣਤੀਆਂ ਸੁਰੱਖਿਅਤ ਰਹਿਣ। ਅਸੀਂ ਉਸ ਦੇ ਉੱਤੇ ਨਿਰੰਤਰ ਕਾਰਵਾਈ ਕਰਦੇ ਰਹਾਂਗੇ, ਕੰਮ ਕਰਦੇ ਰਹਾਂਗੇ। ਤੇ ਅਖੀਰ ਦੇ ਵਿੱਚ ਇੱਕ ਹੋਰ ਚੀਜ਼ ਚਿੱਠੀ ਦੇ ਵਿੱਚ ਲਿਖੀ ਗਈ ਹੈ। ਡੈਨ ਜੈਰਵਿਸ ਨੇ ਜ਼ੋਰ ਦਿੱਤਾ ਹੈ ਕਿ UK ਦੀਆਂ ਇੰਟੈਲੀਜੈਂਸ ਏਜੰਸੀਆਂ ਅਤੇ ਪੁਲਿਸ ਫੋਰਸ ਆਪਣੇ ਵੱਲੋਂ ਪੂਰੇ ਤਰੀਕੇ ਦੇ ਨਾਲ ਕੰਮ ਕਰਨਗੇ, ਇਹਦੇ ਉੱਤੇ ਲੱਭਣਗੇ ਕਿ ਕਿਹੜੀਆਂ ਧਿਰਾਂ ਸੀਗੀਆਂ ਜਿਨ੍ਹਾਂ ਨੇ ਤਮਾਮ ਸਾਜ਼ਿਸ਼ਾਂ ਰਚੀਆਂ ਅਤੇ UK ਦੇ ਹੀ ਸਿੱਖਾਂ ਨੂੰ UK ਦੇ Airport ਦੇ ਉੱਤੇ ਇਸ ਤਰੀਕੇ ਦਾ ਦਬਾਅ ਪਾਇਆ ਜਾ ਰਿਹਾ।
ਅਮਨਪ੍ਰੀਤ ਸਿੰਘ, ਜਿਹੜੇ ਮੁਲਕਾਂ ਦੇ ਕਾਨੂੰਨ ਹੁੰਦੇ ਆ ਨਾ, ਉਹ ਹੁੰਦੇ ਆ ਕਿ ਉਹਨਾਂ ਦਾ ਇੱਕ ਤਾਂ ਇੰਟਰਨਲ ਮੈਟਰ ਹੁੰਦਾ, ਇੱਕ ਐਕਸਟਰਨਲ ਮੈਟਰ ਹੁੰਦਾ।
ਜੀ। ਜੀ।
ਜਿਸ ਵੇਲੇ ਬਾਹਰਲੇ ਮੁਲਕਾਂ ਚੋਂ, ਹਿੰਦੁਸਤਾਨ ਵਰਗੇ, ਜਿਹੜੇ ਕਿ ਇਹਨਾਂ ਦੇ ਇੰਟਰਨਲ ਮੈਟਰ ਦੇ ਵਿੱਚ ਇੰਟਰਫੇਰੈਂਸ ਕਰਨ ਲੱਗ ਪੈਣ,
ਜੀ।
ਉਹ ਬਹੁਤ ਮਾੜੀ ਗੱਲ ਆ।
ਜੀ।
ਔਰ ਇਸੇ ਕਰਕੇ ਇਹਨਾਂ ਨੇ ਜੋ ਬਿਆਨ ਦਿੱਤੇ ਆ, ਇਹ ਬਹੁਤ ਕਾਬਿਲ ਤਾਰੀਫ ਆ। ਔਰ ਇਹ ਜਿਹੜੀ ਚੀਜ਼ ਵਾ, ਸਾਡੇ ਸਿੱਖਾਂ ਨੂੰ ਇਹ ਚਾਹੀਦਾ ਵੀ ਜੇ ਕਿਸੇ ਨੂੰ ਵੀ ਕੋਈ ਵੀ ਚਿੱਠੀ ਆਉਂਦੀ ਆ, ਕੋਈ ਵੀ ਈਮੇਲ ਆਉਂਦੀ ਆ, ਉਹਨੂੰ ਲੈ ਕੇ ਉਹ ਆਪਣੇ MP ਨੂੰ ਦੇਣ, ਤਾਂ ਕਿ ਇਹਨਾਂ ਦੇ ਵੀ ਕੰਨ ਖੁੱਲ੍ਹਣ ਕਿ ਆਹ ਕੁਛ ਹੋ ਰਿਹਾ। ਉਹਦੇ ਨਾਲ ਜਿਹੜੀ ਇਹਨਾਂ ਦੀ ਇੰਟੈਲੀਜੈਂਸੀ ਆ, ਉਹ ਆਪਣਾ ਕੰਮ ਕਰੂਗੀ। ਹੁਣ ਜਿਸ ਤਰੀਕੇ ਦੇ ਨਾਲ ਫਾਈਵ ਆਈ ਨੇ ਕੈਨੇਡਾ, ਇੰਗਲੈਂਡ, Australia, New Zealand, right, ਇਹਨਾਂ ਸਾਰਿਆਂ ਨੇ ਰਲ ਕੇ ਉਹ ਗੱਲ ਕੀਤੀ ਸੀ ਨਾ, ਉਹਨੂੰ ਪਾਸੇ ਤੇ ਲਿਜਾ ਕੇ ਉਹਨੂੰ ਕਿਹਾ ਸੀ ਵੀ ਆਹ ਕੰਮ ਹੋ ਰਿਹਾ, ਇਹਦਾ ਤੂੰ ਕਰ ਦੇ।
ਜੀ।
ਨਹੀਂ ਜੀ, ਸਾਡੇ ਤਾਂ ਕੁਝ ਨਹੀਂ ਹੁੰਦਾ, ਇਹ ਤਾਂ ਸਭ ਝੂਠ ਵਾ, ਇਹ ਤਾਂ ਸਭ ਫਰੇਬ ਵਾ। ਫਿਰ ਕੀ ਹੋਇਆ? ਅੱਜ ਹੁਣ ਉਹਦੇ ਕੰਨਾਂ ਨੂੰ ਹੱਥ ਲਵਾ ਰਹੇ ਨਾ।
ਬਿਲਕੁਲ।
ਔਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਤੂੰ ਇਸ ਵੇਲੇ ਰਸ਼ੀਆ ਦੇ ਨਾਲ, ਚਾਈਨਾ ਦੇ ਨਾਲ ਤੇ ਇਰਾਨ ਦੇ ਨਾਲ ਰਲ ਕੇ ਜੋ ਕੁਝ ਕਰ ਰਿਹਾ ਆ, ਉਹ ਤਾਂ ਫੇਰ ਵੀ ਬਚ ਜਾਣਗੇ ਕਿਉਂਕਿ ਚਾਈਨਾ is strong, Russia we, right, ਤੇ ਤੇਰੇ ਦਾਣੇ ਵਿਕ ਜਾਣੇ ਆ।
ਬਿਲਕੁਲ।
ਔਰ ਇਹ ਗੱਲ ਜਿਹੜੀ ਆ, ਇਹ ਕਲੀਅਰ ਵਾ।
ਜੀ।
ਇਸ ਕਰਕੇ ਮੈਂ ਤਾਂ ਸਾਰੇ ਸਿੱਖ ਭਰਾਵਾਂ ਨੂੰ, ਸਾਰੀ ਸਿੱਖ ਕਮਿਊਨਿਟੀ ਨੂੰ ਬੇਨਤੀ ਕਰਦਾ ਕਿ ਜੇਕਰ ਹਿੰਦੁਸਤਾਨ ਦੀ ਸਰਕਾਰ ਤੁਹਾਨੂੰ ਕੋਈ ਵੀ ਇਹੋ ਜਿਹੇ ਥ੍ਰੈਟਨਿੰਗ ਲੈਟਰਸ ਪਾਉਣ, ਈਮੇਲ ਪਾਉਣ, ਉਹਨੂੰ ਤੁਸੀਂ ਬਹੁਤ ਸੰਭਾਲ ਕੇ ਆਪਣੇ ਐਮਪੀ ਕੋਲ ਲਿਜਾਓ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਕਿਸ ਤਰੀਕੇ ਦੇ ਨਾਲ ਸਾਡੇ ਮੁਲਕਾਂ ਦੇ ਵਿੱਚ ਜਿਹੜੇ ਅਸੀਂ ਬਾਹਰ ਬੈਠੇ ਆ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੰਗ ਕਰਦੇ ਆ।
ਜੀ। ਜੀ।
ਤੇ ਇਹ ਜਿਹੜੀ ਚੀਜ਼ ਵਾ ਨਾ, ਇਹ ਬਹੁਤ ਕਲੀਅਰ ਵਾ ਕਿ ਸਿੱਖ ਡਰਦੇ ਨਹੀਂ, ਸਿੱਖ ਮੌਤ ਤੋਂ ਨਹੀਂ ਡਰਦੇ।
ਜੀ।
ਹੁਣ ਡੱਲੇਵਾਲ ਨੇ ਮਰਨ ਵਰਤ ਰੱਖਿਆ ਹੈ ਨਾ, ਇਹਨਾਂ ਦੇ ਜਿਹੜੇ ਚਮਚਿਆਂ ਨੇ ਅੱਗੇ ਮਰਨ ਵਰਤ ਰੱਖੇ ਸੀ, ਉਹ ਟੁੱਟ ਜਾਂਦੇ ਸੀ ਨਾ।
ਜੀ। ਬਿਲਕੁਲ।
ਹੁਣ ਉਹ ਉਹਨਾਂ ਨੂੰ ਅਸਲੀ ਸਿੱਖਾਂ ਦੇ ਨਾਲ ਇੱਕ ਪਿਆ, ਰਾਈਟ, ਤੇ ਉਹਦੇ ਨਾਲ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸਿੱਖਾਂ ਨੇ ਕਦੇ ਵੀ ਨਹੀਂ ਮੁੜਨਾ ਤੇ ਇਹਨਾਂ ਨੇ ਆਪਣੇ ਹੱਕ ਲੈ ਕੇ ਆਪਣਾ ਕੰਮ ਕਰਨਾ। ਤੇ ਜਿਹੜੀ ਗੱਲ ਉਹ ਖਾਲਿਸਤਾਨ ਦੀ ਕਹਿੰਦੇ ਆ, ਖਾਲਿਸਤਾਨ ਸਾਡਾ ਹੱਕ ਵਾ। ਪੰਜਾਬ ਦਾ ਰਾਜ ਜਿਹੜਾ ਆ, ਮਹਾਰਾਜਾ ਰਣਜੀਤ ਸਿੰਘ ਤੋਂ ਅੰਗਰੇਜ਼ ਸਰਕਾਰ ਨੇ ਲਿਆ ਸੀ ਤੇ ਸਾਡਾ ਉਸ ਵੇਲੇ ਜਿਹੜਾ ਖੁੰਝ ਗਏ ਆ, ਉਹ ਖੁੰਝ ਗਏ ਆ, ਪਰ ਹੁਣ ਨਹੀਂ ਅਸੀਂ ਖੁੰਝਣਾ। ਹੁਣ ਅਸੀਂ ਆਪਣਾ ਹੱਕ ਵੀ ਲੈਣਾ ਤੇ ਅਸੀਂ ਆਪਣਾ ਘਰ ਬਣਾ ਕੇ, ਹੁਣ ਅਸੀਂ ਬਾਹਰਲੇ ਮੁਲਕਾਂ 'ਚ ਆਏ ਆ, ਤੁਸੀਂ ਦੇਖੋ ਵੀ ਸਾਡੇ 92 ਤੋਂ 95% ਸਿੱਖਾਂ ਨੇ ਆਪਣੇ ਘਰ ਲਏ ਆ।
ਜੀ।
ਹੈਂ, ਉਹ ਗੋਰੇ ਹੁਣ ਲੈਣ ਲੱਗ ਪਏ।
ਬਿਲਕੁਲ।
ਉਹ ਕਹਿੰਦੇ ਆ ਵੀ ਇਹ ਤਾਂ ਇੱਕ ਬਹੁਤ ਵਧੀਆ ਤਰੀਕਾ ਆ ਕਿ ਆਪਣਾ ਘਰ ਦੇ ਵਿੱਚ ਤੁਸੀਂ ਉਹ ਚੰਗਾ ਆ, ਛੋਟਾ ਆ, ਬੜਾ ਆ, ਕਿਸੇ ਵੀ ਤਰੀਕੇ ਦੇ ਨਾਲ ਆ, ਤੁਸੀਂ ਉਹ ਆਪਣੀ ਡਿਸੀਜਨ ਆਪ ਕਰਦੇ ਹੋ ਨਾ।
ਜੀ।
ਤੁਸੀਂ ਉੱਥੇ ਉਹਨੂੰ ਕਲੀਨ ਰੱਖਣਾ, ਨਹੀਂ ਰੱਖਣਾ, ਜੋ ਵੀ ਕਰਨਾ, ਉਹ ਤੁਹਾਡੀ ਆ।
ਜੀ।
ਇੱਕ ਵਾਰੀ ਪ੍ਰੋਫੈਸਰ ਦਰਸ਼ਨ ਸੋਹਣੀ ਇੱਕ ਗੱਲ ਸੁਣਾਈ ਸੀ, ਮੇਰੇ ਦਿਲ ਨੂੰ ਬਹੁਤ ਚੰਗੀ ਲੱਗੀ। ਉਹ ਕਹਿੰਦਾ ਭਈ ਤੁਸੀਂ ਜੇਲ੍ਹ ਜਾਂਦੇ ਆ ਜੇਲ੍ਹ ਦੇ ਵਿੱਚ ਤੁਹਾਨੂੰ ਕੋਈ ਫਿਕਰ ਨਹੀਂ ਰੋਟੀ ਪਾਣੀ ਦਾ, ਤੁਹਾਨੂੰ ਕੋਈ ਫਿਕਰ ਨਹੀਂ ਵੀ ਉੱਪਰੋਂ ਛੱਤ ਚੋਂਦੀ ਆ ਜਾਂ ਨਹੀਂ ਚੋਂਦੀ, ਤੇ ਉਹਦੇ ਵਿੱਚ ਤੁਸੀਂ ਫੇਰ ਔਖੇ ਆ।
ਜੀ।
ਤੇ ਘਰ ਆਪਣਾ ਆ, ਉਹਦੇ ਤੇ ਤੁਸੀਂ ਪੈਸਾ ਵੀ ਖਰਚਿਆ ਆ ਤੇ ਉਹਦੀ ਦੇਖਭਾਲ ਵੀ ਕਰਦੇ ਆ, ਸਭ ਕੁਝ ਕਰਦੇ ਆ, ਤੇ ਫੇਰ ਕਾਹਤੇ ਜਾਣੀ ਤੁਸੀਂ ਦੁਖੀ ਕਾਹਤੇ ਹੁੰਨੇ ਜੇਲ੍ਹ ਦੇ ਵਿੱਚ?
ਬਿਲਕੁਲ ਹੁੰਦੀ ਹੈ ਜੀ। ਜੀ।
ਉਹ ਕਹਿੰਦਾ ਸਿਰਫ ਇੱਕੋ ਹੀ ਫਰਕ ਵਾ, ਉਹ ਤੁਸੀਂ ਆਪਣੀ ਮਰਜ਼ੀ ਨਾਲ ਚਾਬੀ ਲਾ ਕੇ ਜਦ ਮਰਜ਼ੀ ਅੰਦਰ ਜਾ ਸਕਦੇ ਜਾਂ ਮਰਜ਼ੀ ਬਾਹਰ ਆ ਸਕਦੇ ਆ, ਰਾਈਟ?
ਜੀ ਜੀ
ਇਹੀ ਚੀਜ਼ ਵਾ ਸਾਡੇ ਮੁਲਕ ਦੇ ਵਿੱਚ, ਸਾਡੇ ਘਰ ਦੇ ਵਿੱਚ ਅਸੀਂ ਆਪਣੇ ਤੌਰ ਤਰੀਕੇ ਦੇ ਨਾਲ ਰਵਾਂਗੇ ਤੇ ਆਪਣਾ ਕੰਮ ਕਰਾਂਗੇ।
ਜੀ
ਜਿਹੜਾ ਅਸੀਂ ਇਹਨਾਂ ਦੇ ਗੂਠੇ ਥੱਲੇ ਰਹਿ ਕੇ ਅਸੀਂ ਨਹੀਂ ਕਰਨਾ। ਇਹ ਗੱਲ ਲਿਖ ਕੇ ਲੈ ਲੈਣ ਕਿ ਹਿੰਦੁਸਤਾਨ ਦੇ ਟੁਕੜੇ ਹੋਣੇ ਆ, ਔਰ ਅਸੀਂ ਇਹ ਗੱਲ ਕਲੀਅਰ ਨਾਲ ਕਹਿੰਦੇ ਆ ਕਿ ਸਾਡਾ ਘਰ ਬਣਨਾ ਖਾਲਿਸਤਾਨ, ਇਹ ਕੋਈ ਰੋਕ ਨਹੀਂ ਸਕੇਗਾ, ਕਿਉਂਕਿ ਸਾਡੇ ਨਾਲ ਇਸ ਵੇਲੇ ਸਾਰੀ ਦੁਨੀਆ ਸਾਡੇ ਨਾਲ ਖੜ ਗਈ ਆ।
ਜੀ। ਡੈਨ ਜਰਵਿਸ ਇੱਕ ਹੋਰ ਗੱਲ ਦੇ ਵੱਲ ਧਿਆਨ ਦਿੰਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਭਾਰਤ ਸਰਕਾਰ ਨੂੰ ਇਹ ਵੀ ਗੱਲ ਕਹੀ ਹੈ ਕਿ ਕੈਨੇਡਾ ਦੇ ਵਿੱਚ ਹੋਈ ਹਰਦੀਪ ਸਿੰਘ ਨਿੱਜਰ ਦੀ ਜੋ ਮੌਤ ਸੀਗੀ, ਜੋ ਉਹਨਾਂ ਦਾ ਕਤਲ ਹੋਇਆ, ਉਸ ਦੇ ਵਿੱਚ ਕੈਨੇਡਾ ਨੂੰ ਜਾਂਚ ਦੇ ਵਿੱਚ ਸਹਿਯੋਗ ਦਿੱਤਾ ਜਾਵੇ। ਨਿੱਜਰ ਦੀ ਮੌਤ ਦੇ ਪਿੱਛੇ ਭਾਰਤ ਸਰਕਾਰ ਦੀ ਸ਼ਮੂਲੀਅਤ ਸੀ ਜਾਂ ਨਹੀਂ, ਉਸ ਦੇ ਵਿੱਚ ਕੈਨੇਡਾ ਜੋ ਕੋਈ ਕਾਰਵਾਈ ਕਰ ਰਿਹਾ ਉਸ ਦੇ ਵਿੱਚ ਭਾਰਤ ਅਤੇ ਭਾਰਤ ਦੇ ਜੋ ਨੁਮਾਇੰਦਗੀ ਚਿਹਰੇ ਹੁੰਦੇ ਨੇ ਉੱਥੇ ਪਹੁੰਚਣ ਜ਼ਰੂਰ।
ਇਹ ਵੀ ਅਮਰਪ੍ਰੀਤ ਸਿੰਘ, ਇਹ ਵੀ ਜਿਹੜੀ ਗੱਲ ਵਾ ਨਾ, ਇਹ ਅੱਜ ਤੋਂ ਨਹੀਂ ਜੇ
ਜੀ ਜੀ। ਇਹ ਗੱਲ ਇਹਨਾਂ ਨੇ ਕੈਨੇਡਾ ਦੀ ਇਸ ਕਰਕੇ ਜੋ ਕੀਤੀ, ਮੈਂ ਨਾਲ ਜੁੜਨਾ ਚਾਹ ਰਿਹਾ, ਜੋ ਕੈਨੇਡਾ ਦੇ ਵਿੱਚ ਵਸਦੇ ਸਿੱਖਾਂ ਦੇ ਵੀ ਵੀਜ਼ੇ ਰਿਫਿਊਜ਼ ਕੀਤੇ ਗਏ ਤੇ ਕਿਹਾ ਗਿਆ ਚਿੱਠੀ ਤੇ ਲਿਖ ਕੇ ਦਿਓ ਕਿ ਤੁਸੀਂ ਭਾਰਤ ਦੀ ਏਕਤਾ ਅਖੰਡਤਾ।
ਨਹੀਂ, ਫਿਰ ਉਹੀ ਚੀਜ਼ ਵਾ, ਉਹੀ ਚੀਜ਼ ਮੈਂ ਕਹਿਣਾ, ਚਾਹੇ ਕੈਨੇਡਾ ਆ, ਚਾਹੇ ਨਿਊਜ਼ੀਲੈਂਡ ਵਾ, ਚਾਹੇ ਆਸਟ੍ਰੇਲੀਆ, ਚਾਹੇ ਬ੍ਰਿਟਨ ਵਾ, ਚਾਹੇ ਜਰਮਨ ਵਾ, ਚਾਹੇ ਯੂਰਪੀਅਨ ਕੰਟਰੀਜ਼ ਵਾ, ਜਿੱਥੇ ਵੀ ਹਿੰਦੁਸਤਾਨ ਦੀ ਸਰਕਾਰ ਤੁਹਾਨੂੰ ਇੱਦਾਂ ਦੀ ਕੋਈ ਚਿੱਠੀ ਪਾਉਂਦੀ ਆ, ਈਮੇਲ ਕਰਦੀ ਆ, ਉਹਨੂੰ ਸੰਭਾਲ ਕੇ ਰੱਖੋ ਔਰ ਉੱਥੇ ਦੇ ਇਲਾਕੇ ਦੇ ਜਿਹੜਾ ਤੁਹਾਡਾ MP ਆ ਉਹਦੇ ਕੋਲ ਜਾ ਕੇ ਉਹਨੂੰ ਦੱਸੋ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਪਿੱਠ ਪਿੱਛੇ ਕੀ ਕਰਦੇ ਆ।
ਜੀ ਜੀ
ਇਹ ਪਿੱਠ ਪਿੱਛੇ ਛੁਰਾ ਮਾਰਨ ਵਾਲੀ ਗੱਲ ਵਾ, ਜਿਹਨੂੰ ਕਿ ਅਸੀਂ ਜੇਕਰ ਨਾ ਦੱਸਾਂਗੇ, ਚੁੱਪ ਕਰ ਜਾਵਾਂਗੇ, ਤਾਂ ਅਸੀਂ ਹਿੰਦੁਸਤਾਨ ਦੀ ਇੱਕ ਕਿਸਮ ਦੀ ਮਦਦ ਕਰਦੇ ਹਾਂ।
ਹੂੰ
ਜੇਕਰ ਅਸੀਂ ਆਪਣਾ ਫਰਜ਼ ਨਾ ਪਛਾਣਾਂਗੇ ਤੇ ਅਸੀਂ ਹਿੰਦੁਸਤਾਨ ਦੀ ਮਦਦ ਕਰ ਰਹੇ ਹਾਂ।
ਜੀ
ਇਹ ਹੁੰਦੇ ਕੌਣ ਵਾ?
ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ 8 ਮਿਲੀਅਨ ਤੋਂ ਉੱਪਰ ਬਾਹਰ ਆ ਕੇ ਬੈਠੇ ਹਾਂ, ਔਰ ਅੱਜ ਸਾਡੀ ਜੋ ਬਾਹਰਲੇ ਮੁਲਕਾਂ ਦੇ ਵਿੱਚ ਇੱਜ਼ਤ ਵਾ, ਉਹ ਹਿੰਦੁਸਤਾਨ 'ਚ ਤਾਂ ਨਹੀਂ ਹੈਗੀ।
ਜੀ।
ਕਿਉਂ ਨਹੀਂ ਹੈਗੀ? ਕਿ ਉਹ ਸਾਨੂੰ ਦੇਖ ਕੇ ਰਾਜੀ ਨਹੀਂ। ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਜਿੱਦਣ ਸਿੱਖ ਉੱਠ ਖੜੇ ਨਾ, ਉਸ ਦਿਨ ਉਹਨਾਂ ਕੋਲ ਕੋਈ ਚਾਰਾ ਨਹੀਂ ਹੋਣਾ। ਇਹਨਾਂ ਨੇ ਸ਼ਹਾਦਤਾਂ ਕਿੰਨੀਆਂ ਕੁ ਦਿੱਤੀਆਂ, ਤੁਸੀਂ ਦੇਖੋ ਤਾਂ ਸਹੀ।
ਜੀ।
1947 ਤੋਂ ਪਹਿਲਾਂ ਤੇ 1947 ਦੇ ਵਿੱਚ ਕਿੰਨੀਆਂ ਸ਼ਹਾਦਤਾਂ ਦਿੱਤੀਆਂ? 95% ਸਿੱਖਾਂ ਦੀਆਂ ਸ਼ਹਾਦਤਾਂ। ਬਾਕੀ ਕਿੰਨੀ ਆ? ਉਦਾਂ ਤੇ ਇਹ ਕਹਿੰਦੇ ਅਸੀਂ 1.2 ਬਿਲੀਅਨ ਆ। ਤੇ ਉਹ ਕਿੱਦਾਂ ਹੁਣ?
ਅਸੀਂ ਹੁਣ ਇਹ ਦੇਖੀਏ, ਜਿਨ੍ਹਾਂ ਸਿੱਖ ਪਰਿਵਾਰਾਂ ਨੇ ਜਾਂ ਜਿਨ੍ਹਾਂ ਸਿੱਖ ਸ਼ਖਸੀਅਤਾਂ ਨੇ ਉਹਨਾਂ ਚਿੱਠੀਆਂ ਦੇ ਉੱਤੇ ਹਸਤਾਖਰ ਕਰਨ ਤੋਂ ਮਨਾ ਕਰ ਦਿੱਤਾ ਕੈਨੇਡਾ ਦੇ ਵਿੱਚ, ਉਹਨਾਂ ਦੀ ਗਿਣਤੀ ਵੀ ਵੱਧ ਹੈ। ਲੇਕਿਨ ਕੁਝ ਕੁ ਪਰਿਵਾਰਾਂ ਨੇ ਦਬਾਅ ਦੇ ਚੱਲਦਿਆਂ, ਮਜਬੂਰੀ ਦੇ ਚੱਲਦਿਆਂ ਜੇਕਰ ਚਿੱਠੀ ਤੇ ਅੰਗੂਠਾ ਲਾ ਦਿੱਤਾ, ਚਿੱਠੀ ਦੇ ਉੱਤੇ ਘੁੱਗੀ ਮਾਰ ਕੇ ਸਰਕਾਰ ਨੂੰ ਵਾਪਸ ਕਰ ਵੀ ਦਿੱਤਾ। ਹੁਣ ਸਰਕਾਰ ਨੇ ਉਹ ਚਿੱਠੀਆਂ ਵਰਤ ਕੇ ਕਹਿਣਾ ਕਿ ਆ ਦੇਖੋ ਜੀ, ਉੱਥੋਂ ਦੇ ਵਸਦਾ ਸਿੱਖ ਤਾਂ ਸਾਡੇ ਨਾਲ ਖੜਾ ਹੈ, ਤੁਸੀਂ ਕਿਵੇਂ ਕਹਿੰਦੇ ਹੋ ਕਿ ਅਸੀਂ ਉੱਥੇ ਸਿੱਖਾਂ ਦੇ ਉੱਤੇ ਇਹ ਤਸ਼ੱਦਦ ਢਾਹ ਰਹੇ ਹਾਂ?
ਅਮਰਪ੍ਰੀਤ ਸਿੰਘ, ਇਹ ਬੜੀ ਸੌਖੀ ਜਿਹੀ ਗੱਲ ਵਾ। ਪਹਿਲਾਂ ਵੀ ਸਿੱਖਾਂ ਨੂੰ ਕਿੰਨਾ ਕੁਝ ਕਹਿ ਚੁੱਕੇ ਆ। ਇਹ ਮੁੱਠੀ ਭਰ ਵਾ, ਖਾਲਿਸਤਾਨੀ ਮੁੱਠੀ ਭਰ ਵਾ। ਅਸੀਂ ਕਹਿੰਦੇ ਆ ਓਪਨ ਚੈਲੰਜ ਵਾ, ਇਲੈਕਸ਼ਨਾਂ ਕਰਾ ਦਿਓ। ਜੇ ਤੁਸੀਂ ਇਲੈਕਸ਼ਨਾਂ 'ਚ ਜਿੱਤ ਜਾਓਗੇ, ਅਸੀਂ ਚੁੱਪ ਕਰ ਜਾਵਾਂਗੇ। ਇੱਥੇ ਸਕਾਟਲੈਂਡ 'ਚ ਹੋਈਆਂ ਨਹੀਂ, ਉਹਨਾਂ ਨੇ ਪ੍ਰੂਫ ਕਰ ਦਿੱਤਾ। ਇਹ ਕਾਹਤੇ ਨਹੀਂ ਕਰਦੇ? ਕਿਉਂਕਿ ਸਾਰਾ ਹਿੰਦੁਸਤਾਨ ਇਸ ਵੇਲੇ ਖਾਲਿਸਤਾਨ ਦੇ ਹੱਕ 'ਚ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜੀਆਂ ਬੇਈਮਾਨੀਆਂ ਹਿੰਦੁਸਤਾਨ ਦੀ ਸਰਕਾਰ ਇਸ ਵੇਲੇ ਕਰ ਰਹੀ ਆ, ਇੱਕ ਸੂਬੇ ਨਾਲ ਨਹੀਂ, ਉਹ ਸੈਂਟਰਲ ਕੰਟਰੋਲ ਕਰਨਾ ਚਾਹੁੰਦੇ ਆ। ਇਹ ਸਾਂਝ ਨਹੀਂ ਸੂਬਿਆਂ ਦੀ ਤੇ ਸੈਂਟਰ ਸਰਕਾਰ ਦੀ, ਇਹ ਹੈਗੀ ਆ ਡਿਕਟੇਟਰਸ਼ਿਪ। ਸੋ ਇਸ ਕਰਕੇ ਇਹ ਜਿਹੜੀਆਂ ਸਾਰੀਆਂ ਕੁਝ ਚੀਜ਼ਾਂ ਹੁੰਦੀਆਂ, ਇਹ ਉਸ ਪਰਮਾਤਮਾ ਦਾ ਭਾਣਾ ਹੀ ਆ। ਉਹ ਜੋ ਵਰਤਾਉਣਾ ਉਹ ਵਰਤਾ ਕੇ ਹਟਣਾ। ਤੇ ਇਹ ਜਿਹੜੀ ਚੀਜ਼ ਹੋ ਰਹੀ ਆ ਨਾ, ਇਹ ਇਹੋ ਜਿਹੀ ਗੱਲ ਨਹੀਂ ਹੈਗੀ। ਸਿੱਖ ਕਦੇ ਵੀ ਪਿੱਠ ਨਹੀਂ ਦਿਖਾਉਂਦਾ, ਔਰ ਸਿੱਖਾਂ ਨੇ ਕੁਰਬਾਨੀਆਂ ਜਿੰਨੀਆਂ ਕੀਤੀਆਂ, ਉਹਨਾਂ ਦਾ ਮੁੱਲ ਪੈਂਦਾ। ਔਰ ਸਿੱਖਾਂ ਨੇ ਕਦੇ ਵੀ ਆਪਣਾ ਸਿਰ ਨੀਵਾਂ ਕਰਕੇ ਨਹੀਂ, ਗੁਰੂ ਨਾਨਕ ਦੇਵ ਦੀ ਫਿਲਾਸਫੀ ਲੈ ਕੇ ਉਹਨਾਂ ਨੇ ਕਿਰਤ ਕਰੋ, ਵੰਡ ਛਕੋ ਔਰ ਪਰਮਾਤਮਾ ਦਾ ਸ਼ੁਕਰਾਨਾ ਕਰੋ। ਜੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਤੇ ਚੱਲਦੇ ਹਾਂ, ਜੇ ਅਸੀਂ ਦਸਵੇਂ ਪਾਤਸ਼ਾਹ ਦੀ ਫਿਲਾਸਫੀ ਤੇ ਚੱਲਦੇ ਹਾਂ, ਉਹਨਾਂ ਨੇ ਕਿਹਾ ਨਹੀਂ, ਉਹਨਾਂ ਨੇ ਡਟ ਕੇ ਕਿਹਾ ਕਿ ਤੁਸੀਂ ਆਪਣਾ ਰਾਜ ਕਾਇਮ ਕਰਨਾ। ਜਿਸ ਵੇਲੇ ਬੰਦਾ ਸਿੰਘ ਬਹਾਦਰ ਨੂੰ ਤੋਰਿਆ, ਉਹਨੂੰ ਪੰਜ ਚੀਜ਼ਾਂ ਕਹੀਆਂ ਸੀ ਕਿ ਆਪਣੇ ਤੇ ਵਿਸ਼ਵਾਸ ਕਰੀਂ, ਪੰਜ ਪਿਆਰਿਆਂ ਤੇ ਵਿਸ਼ਵਾਸ ਕਰੀਂ, ਆਪਣੇ ਗੁਰੂ ਤੇ ਵਿਸ਼ਵਾਸ ਕਰੀਂ ਤੇ ਆਪਣੇ ਆਪ ਤੇ ਵਿਸ਼ਵਾਸ ਕਰੀਂ, ਜਿਹਦੇ ਨਾਲ ਤੂੰ ਜੀਤ ਕਰੂੰਗਾ।
ਬਿਲਕੁਲ
ਔਰ ਉਹ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾ ਨਹੀਂ ਦਿੱਤੀ, 6 ਸਾਲ ਰਾਜ ਨਹੀਂ ਕੀਤਾ।
ਜੀ
1708 ਤੋਂ 1716 ਤਾਈਂ ਰਾਜ ਨਹੀਂ ਕੀ ਹੋਇਆ।
ਜੀ
ਫਿਰ ਮਿਸਲਾਂ ਨਹੀਂ ਬਣੀਆਂ। ਮਿਸਲਾਂ ਦੇ ਉਸ ਵੇਲੇ ਮਿਸਲਾਂ ਜਿਹੜੀਆਂ ਸੀ ਬਾਹਰਲੇ ਸ਼ੰਭੂਆਣੇ ਦੇ ਜੰਗਲਾਂ 'ਚ ਜਾ ਕੇ ਰਹੀਆਂ ਨਹੀਂ। ਫਿਰ ਇਹਨਾਂ ਨੇ ਸਰਬੱਤ ਖਾਲਸਾ ਬੁਲਾਇਆ।
ਜੀ
ਸਰਬੱਤ ਖਾਲਸਾ ਨੂੰ ਹੁਕਮ ਕੀਤਾ ਕਿ ਤੁਸੀਂ ਇਹਨਾਂ ਨੂੰ ਰਾਖੀ ਦੇਣੀ ਆ।
ਜੀ
ਔਰ ਜਿਸ ਵੇਲੇ ਉਹਨਾਂ ਨੂੰ ਰਾਖੀ ਦੇਣ ਲੱਗੇ, 150 ਦੇ ਲਾਗੇ ਛੋਟੇ ਛੋਟੇ ਜਥੇ ਹੋ ਗਏ ਸੀ। ਕਿਸੇ ਕੋ 5 ਘਰ ਸੀ, 5 ਪਿੰਡ ਸੀ, ਕਿਸੇ ਕੋ 4 ਪਿੰਡ ਸੀ, ਕਿਸੇ ਕੋ 10 ਸੀਗੇ।
ਬਿਲਕੁਲ ਜੀ
ਔਰ ਉਹਦੇ ਤੋਂ ਫਿਰ ਇਹ 50 ਦੇ ਲਾਗੇ ਛਾਗੇ ਛੋਟੇ ਜਥੇ ਬਣ ਗਏ।
ਜੀ
ਔਰ ਉਹਨਾਂ ਨੇ ਉਹਨਾਂ ਜਥਿਆਂ ਦੇ ਵਿੱਚੋਂ 12 ਮਿਸਲਾਂ ਬਣੀਆਂ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ।
ਬਿਲਕੁਲ।
ਉਹ ਸਾਹਮਣੇ ਆ।
ਉਸੇ ਰਾਜ ਦੀ ਗੱਲ ਹਰ ਕੋਈ ਅੱਜ ਕਰਦਾ ਹੈ, ਭਾਵੇਂ ਪੰਜਾਬ 'ਚ ਬੈਠੀ ਸਰਕਾਰ ਗੱਲ ਕਰਦੀ ਹੈ, ਭਾਵੇਂ ਵਿਦੇਸ਼ਾਂ ਦੇ ਵਿੱਚ ਮੀਡੀਆ ਹਾਊਸਸ ਉਸ ਰਾਜ ਦੀ ਗੱਲ ਕਰਦੇ ਨੇ, ਤੇ ਭਾਵੇਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਆਪਣੇ ਉਸ ਰਾਜ ਦੀ ਗੱਲ ਕਰਕੇ ਮੌਜੂਦਾ ਸਰਕਾਰਾਂ ਦੇ ਨਾਲ ਟਾਕਰਾ ਲੈਂਦੇ ਹੋਣ ਕਿ ਸਾਨੂੰ ਹੱਕ ਹੈ, ਅਸੀਂ ਆਪਣੇ ਉਸ ਰਾਜ ਦੀ ਗੱਲ ਕਰੀਏ, ਉਸ ਰਾਜ ਦੀ ਮੰਗ ਕਰੀਏ। ਕਿਉਂਕਿ ਜੇਕਰ ਯੂਨਾਈਟਿਡ ਨੇਸ਼ਨ ਦੇ ਕਈ ਖਰੜੇ ਵੀ ਅਸੀਂ ਛਾਣ ਕੇ ਦੇਖੀਏ, ਉਹ ਹੱਕ ਦਿੰਦਾ ਕਿਸੇ ਵੀ ਘੱਟ ਗਿਣਤੀ ਨੂੰ, ਕਿਸੇ ਵੀ ਅਜਿਹੀ ਕੌਮ ਨੂੰ ਕਿ ਤੁਸੀਂ ਆਪਣੀ ਉਸ ਥਾਂ ਦੀ ਮੰਗ ਕਰ ਸਕਦੇ ਹੋ ਜਿੱਥੇ ਤੁਹਾਡੀ ਭਾਸ਼ਾ, ਜਿੱਥੇ ਤੁਹਾਡਾ ਇੱਕ ਰੱਬ ਨੂੰ ਪੂਜਣ ਦੀ ਪ੍ਰਥਾ ਤੇ ਜਿੱਥੇ ਤੁਹਾਡੀ ਇੱਕ ਵੱਡੀ ਗਿਣਤੀ ਰਹੀ ਹੋਏ। ਅਖੀਰ ਦੇ ਵਿੱਚ ਸੰਗਤਾਂ ਨੂੰ
ਅਮਰਪ੍ਰੀਤ ਸਿੰਘ, ਮੈਂ ਇੱਕੋ ਲਫ਼ਜ਼ ਕਹਿਣਾ ਚਾਹੁੰਦਾ ਕਿ ਜਿਹੜਾ ਯੂਨਾਈਟਿਡ ਨੇਸ਼ਨ ਦਾ ਚਾਰਟਰ ਵਾ, ਜਿਸ ਸਰਕਾਰ ਨੇ ਉਹਨਾਂ ਦੇ ਚਾਰਟਰ 1 ਤੇ ਹੋਰ 2-3 ਵਾ ਉਹਨਾਂ ਤੇ ਸਾਈਨ ਨਹੀਂ ਕੀਤੇ ਕਿ ਸਾਨੂੰ ਇਹ ਮਨਜ਼ੂਰ ਨਹੀਂ, ਤੇ ਉਹ ਉਹਦਾ ਹੀ ਉਹ ਦੇਖੋ ਨਾ ਕਿੱਡੀ ਬੇਸ਼ਰਮੀ ਵਾਲੀ ਗੱਲ ਵਾ ਕਿ ਹਿੰਦੁਸਤਾਨ ਦੀ ਸਰਕਾਰ ਝੂਠ ਤੇ ਝੂਠ ਬੋਲੀ ਜਾ ਰਹੀ ਆ ਔਰ ਸਾਰਿਆਂ ਨੂੰ ਬੇਵਕੂਫ ਬਣਾ ਰਹੀ ਆ।
ਜੀ ਜੀ ਹਿੱਸਾ ਬਣਨ ਦੀ ਕੋਸ਼ਿਸ਼ ਕਰਦੇ ਜੀ ਜੀ
ਨਹੀਂ, ਇਹ ਬਹੁਤ ਸਿਆਣੇ ਆ, ਬਾਹਰਲੇ ਮੁਲਕਾਂ ਨੂੰ ਪਤਾ ਆ, ਉਹ ਮੂੰਹ ਤੇ ਨਹੀਂ ਕਹਿੰਦੇ ਪਰ ਉਹ ਜ਼ਰੂਰ ਕਰਨਗੇ।
ਜੀ ਬਿਲਕੁਲ।
ਸੋ
ਧੰਨਵਾਦ ਕਰਦੇ ਹਾਂ ਸਹੋਤਾ ਸਾਹਿਬ, ਤੁਹਾਡਾ ਸਮਾਂ ਦਿੱਤਾ, ਤੁਸੀਂ ਆਪਣਾ ਪੱਖ, ਆਪਣਾ ਨਜ਼ਰੀਆ ਵੀ ਸੰਗਤਾਂ ਦੇ ਨਾਲ ਸਾਂਝਾ ਕੀਤਾ। ਸੰਗਤ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਤੁਹਾਨੂੰ ਵੀ ਏਅਰਪੋਰਟ ਦੇ ਉੱਤੇ, ਬਹਰਹਾਲ ਤਾਂ ਹੁਣ ਤਾਂ UK ਦੇ ਮਿਨਿਸਟਰ ਦੇ ਵੱਲੋਂ ਥੋੜਾ ਧਿਆਨ ਦਿੱਤਾ ਜਾ ਚੁੱਕਾ ਇਸ ਪੂਰੇ ਵਿਸ਼ੇ ਦੇ ਉੱਤੇ, ਅਜਿਹਾ ਕੁਝ ਵਾਪਰੇਗਾ ਨਹੀਂ, ਲੇਕਿਨ ਜੇਕਰ ਤੁਹਾਡੇ ਨਾਲ UK ਦੇ ਕਿਸੇ ਵੀ ਏਅਰਪੋਰਟ ਦੇ ਉੱਤੇ ਅਜਿਹਾ ਕੁਝ ਵਾਪਰਦਾ ਹੈ, ਤੁਹਾਨੂੰ ਪੁੱਛਿਆ ਜਾਂਦਾ ਹੈ ਕਿ ਸਿੱਖ ਅਤੇ ਭਾਰਤ ਜਾਂ ਭਾਰਤ ਦੀ ਸਰਕਾਰ ਜਾਂ ਭਾਰਤ ਪ੍ਰਤੀ ਤੁਸੀਂ ਕੀ ਸੋਚਦੇ ਹੋ, ਜ਼ਰੂਰੀ ਨਹੀਂ ਤੁਸੀਂ ਬਿਲਕੁਲ ਅਗੇਂਸਟ ਬੋਲੋ, ਬਿਲਕੁਲ ਪ੍ਰੋ ਬੋਲੋ, ਬਿਲਕੁਲ ਤੁਸੀਂ ਗੋਡੇ ਟੇਕ ਦਿਓ। ਤੁਹਾਡਾ ਹੱਕ ਬਣਦਾ ਉੱਥੇ ਚੁੱਪ ਰਹਿਣ ਦਾ, ਤੁਹਾਡਾ ਹੱਕ ਬਣਦਾ ਇਸ ਸਵਾਲ ਦਾ ਜਵਾਬ ਨਾ ਦੇਣ ਦਾ। ਤੁਸੀਂ ਜਵਾਬ ਉੱਥੇ ਦਿਓ ਜਿੱਥੇ ਤੁਹਾਡੀ ਸੁਣੀ ਜਾਏ, ਜਿੱਥੇ ਉਸ ਜਵਾਬ ਦੀ ਅਹਿਮੀਅਤ ਹੋਏ।
ਇੱਕ ਇਹਦੇ ਨਾਲ ਮੈਂ ਇੱਕੋ ਹੀ ਚੀਜ਼ ਐਡ ਔਨ ਕਰਨੀ ਚਾਹੁੰਦਾ ਇੱਕ ਤਾਂ ਆਪਣੇ ਜਿਹੜੇ MP ਆ ਉਹਨਾਂ ਨੂੰ ਦਿਓ, ਦੂਸਰਾ ਅਕਾਲ ਚੈਨਲ ਨੂੰ ਤੇ ਸਾਰੇ ਜਿਹੜੇ ਮੀਡੀਆ ਸਾਡਾ ਸਿੱਖਾਂ ਦਾ, ਉਹਨਾਂ ਨੂੰ ਵੀ ਭੇਜੋ, ਤਾਂ ਕਿ ਇਹ ਸਾਰੀ ਗੱਲ ਅਸੀਂ ਨੰਗੀ ਕਰ ਸਕੀਏ, ਅਸੀਂ ਕਲੀਅਰ ਕਰ ਸਕੀਏ ਕਿ ਆਹ ਸਾਡੇ ਨਾਲ ਹਿੰਦੁਸਤਾਨ ਦੀ ਸਰਕਾਰ ਕਰ ਰਹੀ ਹੈ।
ਜੀ ਬਿਲਕੁਲ ਜੀ। ਸੰਗਤਾਂ ਤੋਂ ਇਜਾਜ਼ਤ ਲਾਂਗੇ, ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।